ਬਹਿਬਲ ਕਲਾਂ ਦੇ ਵਿੱਚ ਗੋਲੀ ਚੱਲੀ ਹੈ, ਕੋਟਕਪੂਰਾ ਗੋਲੀ ਕਾਂਡ ਹੈ, ਕਿ ਇੱਕ ਪੰਥਕ ਸਰਕਾਰ ਹੁੰਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜੇ, ਸਾਰੀਆਂ ਭੁੱਲਾਂ ਉਹ ਸਾਰੀਆਂ ਉਹਨਾਂ ਕਿਹਾ ਕਿ ਗਲਤੀਆਂ ਮੇਰੀ ਝੋਲੀ ਪਾ ਦਿਓ।
ਕਿ ਸੁਖਬੀਰ ਸਿੰਘ ਬਾਦਲ ਨੇ ਬਤੌਰ ਡਿਪਟੀ ਮੁੱਖ ਮੰਤਰੀ ਪੰਜਾਬ ਸਰਕਾਰ ਕੁਝ ਅਜਿਹੇ ਫੈਸਲੇ ਲਏ ਜਿਸ ਨਾਲ ਪੰਥਕ ਸਰੂਪ ਦੇ ਅਕਸ ਨੂੰ ਬਹੁਤ ਭਾਰੀ ਢਾਹ ਲੱਗੀ। ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋਈ। ਸੁਖਬੀਰ ਸਿੰਘ ਬਾਦਲ ਜਿੰਨਾ ਚਿਰ ਨਿਮਾਣੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿੱਖ ਸੰਗਤ ਤੇ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ ਵਿੱਚ ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਨਹੀਂ ਮੰਗਦਾ, ਓਨਾ ਚਿਰ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ।
ਫਿਰ ਕੀ ਫਾਹਾ ਲਾ ਦੇਣਾ ਜਾਂ ਗੋਲੀ ਮਾਰ ਦੇਣੀ ਚਾਹੀਦੀ ਹੈ? ਫਾਹਾ ਲਾ ਕੇ ਅਕਾਲੀ ਦਲ ਹੈ ਬਚਿਆ ਹੋਇਆ, ਜਾਣੀ ਜਿਹਨੂੰ ਅਕਾਲੀ ਦਲ ਕਹਿੰਦੇ ਆ, ਉਹ ਅਜੇ ਵੀ ਸੁਖਬੀਰ ਬਾਦਲ ਵਾਲਾ ਹੀ ਹੈ। prakash singh badal 'ਚ ਵੀ ਨੁਕਸ ਹੋਣ, ਪਰ ਉਹਨਾਂ ਨੂੰ ਬੰਦੇ ਹੈਂਡਲ ਕਰਨੇ ਤੇ ਆਉਂਦੇ ਸੀ, ਤਾਂ ਹੀ ਇਕੱਠੇ ਰੱਖੇ। ਜਿਹੜੇ ਬਾਗੀ ਧੜੇ ਸੀਗੇ ਸਾਰੇ, ਉਹਨਾਂ ਨੂੰ ਚਾਹੀਦਾ ਤੇ ਸੀ ਕਿ ਉਸ ਉਸਦੇ ਅੰਦਰ ਰਹਿ ਕੇ ਲੜਾਈ ਕਰਦੇ। ਉੱਥੇ ਉੱਥੇ ਇਹਦਾ ਸੁਖਬੀਰ ਬਾਦਲ ਨੂੰ ਕਾਰਨਰ ਕਰਕੇ ਇਹਦੇ ਕੋਲ ਅਸਤੀਫਾ ਲੈਂਦੇ। ਉੱਥੇ ਤੇ ਲੜੇ ਨਹੀਂ, ਕਿਉਂਕਿ ਲੜਨ ਜੋਗੇ ਨਹੀਂ, ਕਿਉਂਕਿ ਗਲਤੀਆਂ ਬੜੀਆਂ ਵੱਡੀਆਂ ਹੋਈਆਂ, ਰਾਜਨੀਤਿਕ ਭੁੱਲਾਂ ਕੀਤੀਆਂ, ਔਰ ਜਿਹਦੇ ਵਿੱਚ ਇਹ ਲੋਕਾਂ ਨੂੰ, ਆਮ ਜਨਤਾ ਨੂੰ ਲੱਗਦਾ ਕਿ ਉਹ ਰਾਜਨੀਤਿਕ ਸੱਤਾ ਦੇ ਲਾਲਚ ਵਿੱਚ ਕੀਤੀਆਂ। ਉਸੇ ਕਿਸਮ ਦਾ ਜਿਹੜੀ ਹੈ ਭੁੱਲ ਬਖਸ਼ਾਉਣ ਲਈ ਵੀ ਐਂਟੀਡੋਟ ਦਵਾਈ ਵੀ ਓਡੀ ਵੱਡੀ ਹੋਣੀ ਚਾਹੀਦੀ ਹੈ, ਜਿਹੜੀ ਤੁਸੀਂ ਗੱਲ ਕਹਿ ਰਹੇ ਆ।
ਇੱਕ ਤਨਖਾਹੀਆ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਰਹਿ ਸਕਦਾ ਹੈ?
ਉੱਥੇ ਉਹਨਾਂ ਦਾ ਮਕਸਦ ਹੀ ਇਹ ਹੈ ਕਿ ਬੰਦੇ ਨੂੰ ਦੁਬਾਰਾ ਰਸਤੇ ਤੇ ਕਿਵੇਂ ਲਿਆਉਣਾ, ਉਹਦੀ ਗਲਤੀ ਦਾ ਅਹਿਸਾਸ ਕਰਕੇ, ਤਾਂ ਕਿ ਉਹ ਦੁਬਾਰਾ ਆਮ ਜੀਵਨ, ਆਮ ਸਿੱਖ ਦੇ ਤੌਰ ਤੇ ਜਾਂ ਜੋ ਵੀ ਉਹ ਕੰਮ ਕਰ ਰਿਹਾ ਉਹਦੇ 'ਚ ਦੁਬਾਰਾ ਅੱਗੇ ਤੁਰੇ। ਇੱਧਰੋਂ ਫਿਰ ਇਹਨੇ ਕਾਂਗਰਸ ਇੰਦਰਾ ਬਣਾਈ, ਇਹ ਕੱਲੀ ਕੱਲੀ ਤੇ ਕੱਲੀ ਤੇ ਕੱਲੀ ਪੈ ਗਈ, ਬਿਲਕੁਲ ਹੀ ਸੁਖਬੀਰ ਬਾਦਲ ਵਾਂਗੂ ਪੈ ਗਈ। ਮਗਰੋਂ ਕਿਹੜੀ ਕਾਂਗਰਸ ਬਚੀ? ਉਹੀ ਇੰਦਰਾ ਵਾਲੀ ਬਚੀ।
ਬਾਗੀ ਧੜੇ ਦੀ ਸ਼ਿਕਾਇਤ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣਾ ਪਿਆ, ਸਪਸ਼ਟੀਕਰਨ ਦਿੱਤਾ ਤੇ ਅੱਜ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ ਅਕਾਲ ਤਖਤ ਸਾਹਿਬ ਦੇ ਉੱਤੋਂ। ਤਾਂ ਹੁਣ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਕਿਹੜੀ ਲੱਗੇਗੀ? ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਕੀ ਉਹ ਤਨਖਾਹੀਆ ਕਰਾਰ ਹੁੰਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹਿਣਗੇ? ਬਾਗੀ ਧੜਾ ਲਗਾਤਾਰ ਇਹ ਕਹਿ ਰਿਹਾ ਹੈ ਕਿ ਉਹਨਾਂ ਦਾ ਅਸਤੀਫਾ ਜਿਹੜਾ ਵਾ ਉਹ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ ਤੇ ਫਿਰ ਉਹਨਾਂ ਦੇ ਮਨ ਨੂੰ ਚੈਨ ਆਉਂਦਾ ਏ। ਇਹਨਾਂ ਸਾਰੀਆਂ ਤਮਾਮ ਗੱਲਾਂ ਦੇ ਉੱਤੇ ਸਾਡੇ ਨਾਲ ਪ੍ਰੋਫੈਸਰ manjit singh ਨੇ ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਕ੍ਰਾਈਸਿਸ ਦੇ ਉੱਤੇ, ਤੇ ਉਹ ਜਿਹੜਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਸੁਣਾਈ ਜਾਂਦੀ ਹੈ ਕਿ ਇਹ ਮਾਮਲਾ ਠੰਡਾ ਪੈ ਜਾਵੇਗਾ। ਪ੍ਰੋਫੈਸਰ ਸਾਹਿਬ, ਕਿਵੇਂ ਦੇਖਦੇ ਹੋ ਕਿ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਉੱਤੇ ਪੇਸ਼ ਵੀ ਹੁੰਦੇ ਨੇ, ਉਸ ਤੋਂ ਬਾਅਦ ਸਪਸ਼ਟੀਕਰਨ ਦਿੰਦੇ ਨੇ, ਅੱਜ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਪਰ ਜਿਹੜਾ ਬਾਗੀ ਧੜਾ ਹੈ ਉਹ ਲਗਾਤਾਰ ਐਕਟਿਵ ਹੈ, ਉਹ ਕਹਿ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਚਾਹੀਦਾ ਹੈ। ਪਹਿਲਾਂ ਤਾਂ ਇਹ ਸਪਸ਼ਟ ਕਰ ਦਿਓ ਕਿ ਇੱਕ ਤਨਖਾਹੀਆ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਰਹਿ ਸਕਦਾ ਹੈ?
ਪਹਿਲੀ ਗੱਲ ਤੇ ਇਹ ਹੈ ਕਿ ਇਹਦੇ 'ਚ ਕੋਈ ਉਹਨਾਂ ਨੇ ਕੀ ਲੈਣਾ? ਕੋਈ ਕੋਈ ਬਿਜ਼ਨਸਮੈਨ ਆ, ਕੋਈ ਪ੍ਰਧਾਨ ਆ, ਕੋਈ ਵਰਕਰ ਹੈ, ਕੋਈ ਮਨਰੇਗਾ ਵਰਕਰ ਹੈ, ਉੱਥੇ ਕੁਝ ਨਹੀਂ ਲੈਣਾ। ਉੱਥੇ ਸਾਰੇ ਸਿੱਖ ਆ ਤੇ ਸਾਰੇ ਉੱਥੇ ਨਿਮਾਣੇ ਹੋ ਕੇ ਨਿਮਰਤਾ ਨਾਲ ਸਿਰ ਝੁਕਾ ਕੇ ਜਾਂਦੇ ਆ। ਇਹ ਤੁਸੀਂ ਵੀ ਜਾਣਦੇ ਆ, ਆਪਾਂ ਵੀ ਜਾਣਦੇ। ਉੱਥੇ ਦੀ ਉਹਨਾਂ ਨੂੰ ਕੋਈ ਕਨਫਲਿਕਟ ਨਹੀਂ ਹੈ ਕਿ ਕੋਈ ਪ੍ਰਧਾਨ ਆ ਜਾਂ ਸੈਕਟਰੀ ਹੈ ਜਾਂ ਕੋਈ ਆਰਡੀਨਰੀ ਹੈ, ਉੱਥੇ ਸਾਰੇ ਬਰਾਬਰ ਹੈਗੇ। ਦੂਜੀ ਗੱਲ ਕਿ ਇਹਨਾਂ ਦੀ ਮੰਗ ਪੋਲੀਟੀਕਲ ਮੰਗ ਸੀ, ਜਿਹੜੀ ਆਪਾਂ ਇੱਕ ਧਾਰਮਿਕ ਅਦਾਰੇ ਤੋਂ ਮੰਗ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਵਾ ਰਹੇ ਹਾਂ। ਇਹ ਤੇ ਗੱਲ ਹੀ ਗਲਤ ਗੱਲ ਹੈ। ਉੱਥੇ ਜੇ ਤਨਖਾਹ ਲੱਗੂਗੀ ਅਕਾਲ ਤਖਤ ਦੇ, ਆਪਾਂ ਸਾਰੇ ਜਾਣਦੇ, ਪਿੱਛੇ ਵੀ ਲੱਗਦੀਆਂ ਰਹੀਆਂ, ਵੱਡੇ ਵੱਡੇ ਬੰਦੇ ਬੂਟਾ ਸਿੰਘ ਜਾਂ ਹੋਰ ਸਾਰੇ ਜਾਂਦੇ ਰਹੇ, ਬਰਨਾਲੇ ਹੁਣੀ ਗਏ ਸਾਰੇ। ਉੱਥੇ ਦਾ ਹੁੰਦਾ ਇਹ ਹੈ ਕਿ ਸਿੱਖ ਧਰਮ ਦੇ ਜਿਹੜੀਆਂ ਰਹੁ ਰੀਤਾਂ ਰਿਵਾਜਾਂ ਦੇ ਜੇ ਕੋਈ ਵਿਪਰੀਤ ਪੋਲਿਟਿਕਸ ਕਰਦਾ ਐਜ਼ ਸਿੱਖ ਖਾਸ ਕਰਕੇ, ਤਾਂ ਉੱਥੇ ਫਿਰ ਜੇ ਉਹ ਵੀ ਸ਼ਿਕਾਇਤ ਜਾਏ ਜਾਂ ਸੂਓ ਮੋਟੋ ਵੀ ਕਰ ਸਕਦੇ ਆ, ਉਸ ਬੰਦੇ ਨੂੰ ਬੁਲਾਇਆ ਜਾਂਦਾ, ਭਾਈ ਆ ਤੂੰ ਤੇ ਬਦਨਾਮ ਕਰਨ ਵਾਲੀ ਗੱਲ ਕਰ ਰਿਹਾ, ਇਹ ਠੀਕ ਨਹੀਂ ਹੈ। ਤਾਂ ਉੱਥੇ ਫਿਰ ਜੇ ਬੰਦਾ ਹਾਜ਼ਰ ਹੁੰਦਾ ਤਾਂ ਉਸ ਨੂੰ ਤਨਖਾਹ ਬਣਦੀ ਪ੍ਰਪੋਰਸ਼ਨੇਟ ਤਨਖਾਹ ਦਾ ਮਤਲਬ ਸਜ਼ਾ, ਧਾਰਮਿਕ ਸਜ਼ਾ ਲੱਗਦੀ ਹੈ। ਪਰ ਇਹ ਉਸ ਤਰ੍ਹਾਂ ਦੀ ਕੋਰਟ ਨਹੀਂ ਜਿਵੇਂ ਕ੍ਰਿਮੀਨਲ ਕੋਰਟ ਸਾਡੀ ਹੈਗੀ ਹੈ ਜਾਂ ਉਸ ਤਰ੍ਹਾਂ ਬਾਕੀ ਦੀਆਂ ਕੋਰਟਾਂ, ਉਹਦੇ ਵਿੱਚ ਹੁੰਦਾ ਕਿ ਜੇਲ੍ਹ ਹੁੰਦੀ ਆ ਜੀ, ਜ਼ਮਾਨਤ ਹੁੰਦੀ ਆ ਜੀ, ਹੁਣ ਜੁਡੀਸ਼ੀਅਲ ਰਿਮਾਂਡ ਆ ਜੀ, ਹੁਣ ਪੁਲਿਸ ਵਾਲਾ ਫਲਾਨਾ ਰਿਮਾਂਡ ਆ ਜੀ, ਫਲਾਂ ਉਹ ਉਹ ਸਾਰਾ ਕੁਝ ਨਹੀਂ ਹੈ। ਉੱਥੇ ਉਹਨਾਂ ਦਾ ਮਕਸਦ ਹੀ ਇਹ ਹੈ ਕਿ ਬੰਦੇ ਨੂੰ ਦੁਬਾਰਾ ਰਸਤੇ ਤੇ ਕਿਵੇਂ ਲਿਆਉਣਾ, ਉਹਦੀ ਗਲਤੀ ਦਾ ਅਹਿਸਾਸ ਕਰਕੇ, ਤਾਂ ਕਿ ਉਹ ਦੁਬਾਰਾ ਆਮ ਜੀਵਨ, ਆਮ ਸਿੱਖ ਦੇ ਤੌਰ ਤੇ ਜਾਂ ਜੋ ਵੀ ਉਹ ਕੰਮ ਕਰ ਰਿਹਾ ਉਹਦੇ 'ਚ ਦੁਬਾਰਾ ਅੱਗੇ ਤੁਰੇ। ਅੱਜ ਦਾ ਜਿਹੜਾ ਫੈਸਲਾ ਉਨ ਉਹ ਬਹੁਤ ਕਰੂਸ਼ੀਅਲ ਫੈਸਲਾ ਸੀ। ਉਹਦੇ 'ਚ ਬਹੁਤ ਲੋਕਾਂ ਦੀਆਂ ਵੱਡੀਆਂ ਸਟੇਕਸ। ਦੇਖੋ, ਜੇ ਫੈਸਲਾ ਜਿਵੇਂ ਸ਼ੱਕ ਸੀਗਾ, ਜਿੰਨਾ ਜਿਹੜੇ ਸ਼ਿਕਾਇਤ ਕਰਤਾ ਸੀ ਉਹਨਾਂ ਨੂੰ ਵੀ ਸ਼ੱਕ ਸੀ, ਉਹ ਬਾਰ-ਬਾਰ ਉੱਥੇ ਇੰਸਟਰਕਸ਼ਨਾਂ ਦਿੰਦੇ ਸੀ, ਮੀਡੀਆ ਜਾ ਕੇ ਕਹਿੰਦੇ ਸੀ ਭਾਈ ਦੇਖਿਓ ਕਿਤੇ ਕੋਈ ਇਹੋ ਜਿਹਾ ਫੈਸਲਾ ਨਾ ਦੇ ਦਿਓ ਜਿਹੜਾ ਲੋਕਾਂ ਨੂੰ ਮਨਜ਼ੂਰ ਨਾ ਹੋਵੇ, ਲੋਕਾਂ ਨੂੰ ਲੱਗੇ ਕਿ ਗੁਨਾਹ ਤੇ ਬਹੁਤ ਵੱਡਾ ਫੈਸਲਾ ਕੁਝ ਠੀਕ ਨਹੀਂ ਹੋਇਆ, ਇਹੋ ਜਿਹਾ ਨਾ ਹੋਵੇ, ਇਹੋ ਜਿਹਾ ਨਾ ਹੋਵੇ, ਕਿੰਤੂ ਪਰੰਤੂ ਬਹੁਤ ਸੀ। ਪਰ ਉਹ ਫੈਸਲੇ ਆਉਣ ਦੇ ਨਾਲ ਸਮੁੱਚੇ ਸਿੱਖ ਜਗਤ ਨੇ ਸਣੇ ਇਹ ਜਿਹੜੇ ਬਾਗੀ ਜਿਨ੍ਹਾਂ ਨੂੰ ਰੈਬਲ ਕਹਿੰਦੇ ਆ, ਚੰਦੂ ਮਾਜਰਾ ਤੇ ਉਹਨਾਂ ਦੇ ਨਾਲ ਸਾਰੇ ਜਿਹੜੇ ਗੁਰਪ੍ਰਤਾਪ ਸਿੰਘ ਹੁਣੀ, ਇਹ ਸਾਰਿਆਂ ਨੇ ਇਸ ਦਾ welcome ਕੀਤਾ। ਹੁਣ ਇੱਕੋ ਹੀ ਗੱਲ ਹੈ ਉਹਨਾਂ ਕੋਲ ਜਿਹੜੀ ਤੁਸੀਂ ਕਹਿ ਰਹੇ ਆ ਕਿ ਦੇਖੋ ਜੀ, ਉਹਨਾਂ ਨੇ ਕਿਹਾ ਕਿ ਸਾਡੇ ਪੇਸ਼ ਹੋ, ਨਿਮਾਣੇ ਸਿੱਖ ਦੇ ਤੌਰ ਤੇ ਪੇਸ਼ ਹੋ, ਉਹਨਾਂ ਨੂੰ ਕਲਪਰੇਟ ਜਾਣੀ ਦੋਸ਼ੀ ਤੇ ਕਰਾਰ ਦੇ ਹੀ ਦਿੱਤਾ, ਤਨਖਾਹ ਤੇ ਲਾ ਹੀ ਦਿੱਤੀ ਹੈ। ਹੁਣ ਤੇ ਇਹ ਹੈ ਕਿ ਉਹਨਾਂ ਨੂੰ ਉਸ ਚੋਂ ਕੰਕਰੀਟ ਦੇ ਵਿੱਚ ਕੀ ਕਰਨ ਲਈ ਕਿਹਾ ਜਾਂਦਾ, ਉਹ ਸਜ਼ਾ ਦਾ ਰੂਪ ਕੀ ਹੋਵੇ, ਉਹ ਸਜ਼ਾ ਐਕਚੁਅਲੀ ਸੁਣਾਉਣੀ ਹੈ। ਜਦੋਂ
ਤੁਹਾਨੂੰ ਲੱਗਦਾ ਹੈ ਕਿ ਕੋਈ ਇਹ ਗੁਨਾਹ ਜਿਹੜੇ ਨੇ ਬਖਸ਼ਣਯੋਗ ਹੈਗੇ ਨੇ? ਜਿਵੇਂ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ, ਸਪਸ਼ਟੀਕਰਨ ਜਦੋਂ ਦਿੱਤਾ ਉਹਨਾਂ ਨੇ ਕਿ ਪਿਛਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਗਲਤੀਆਂ ਆਈਆਂ ਉਹਦੇ ਵਿੱਚ ਡੇਰਾ ਸਿਰਸਾ ਸੌਦਾ ਨੂੰ ਮਾਫੀ ਤਾਂ ਭਾਵੇਂ ਨਹੀਂ ਦਿੱਤੀ, ਪਰ ਕਹਿੰਦੇ ਰੋਲ ਜ਼ਰੂਰ ਰਿਹਾ ਹੈ। ਜਿਵੇਂ ਪ੍ਰਦੀਪ ਕਲੇਰ ਨੇ ਕਿਹਾ ਹੈ, ਇਹ ਬਹਿਬਲ ਕਲਾਂ ਦੇ ਵਿੱਚ ਗੋਲੀ ਚੱਲੀ ਹੈ, ਕੋਟਕਪੂਰਾ ਗੋਲੀ ਕਾਂਡ ਹੈ, ਕਿ ਇੱਕ ਪੰਥਕ ਸਰਕਾਰ ਹੁੰਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜੇ, ਸਾਰੀਆਂ ਭੁੱਲਾਂ ਉਹ ਸਾਰੀਆਂ ਉਹਨੇ ਕਿਹਾ ਕਿ ਗਲਤੀਆਂ ਮੇਰੀ ਝੋਲੀ ਪਾ ਦਿਓ, ਪਰ ਇਹ ਗੁਨਾਹ ਤੁਹਾਨੂੰ ਲੱਗਦਾ ਕਿ ਬਖਸ਼ਣਯੋਗ ਹੈਗੇ ਨੇ?
ਨਹੀਂ, ਫਿਰ ਕੀ ਫਾਹਾ ਲਾ ਦੇਣਾ ਜਾਂ ਗੋਲੀ ਮਾਰ ਦੇਣੀ ਚਾਹੀਦੀ ਹੈ? ਨਹੀਂ, ਤੁਸੀਂ ਮੈਨੂੰ ਦੱਸੋ ਕੀ ਹੋਣਾ ਚਾਹੀਦਾ?
ਪਰ ਤੁਹਾਨੂੰ ਲੱਗਦਾ ਨਹੀਂ ਕਿ ਸਖਤ ਸਜ਼ਾ, ਜਿਵੇਂ ਕਿ ਜਿਵੇਂ ਸੁੱਚਾ ਸਿੰਘ ਲੰਗਾਹ ਨੂੰ ਕਿਹਾ ਸੀ ਕਿ ਤੁਸੀਂ ਇੰਨੇ ਸਮਾਂ ਰਾਜਨੀਤੀ ਦੇ ਵਿੱਚ ਐਕਟਿਵ ਨਹੀਂ ਰਹਿਣਾ, ਤੁਹਾਨੂੰ ਰਾਜਨੀਤੀ ਦੇ ਵਿੱਚ ਆਉਣਾ ਹੀ ਨਹੀਂ ਹੈ ਤੁਸੀਂ,
ਨਹੀਂ, ਕੀ ਸਖਤ ਹੈ ਦੱਸੋ? ਨਹੀਂ, ਇਹ ਤੇ ਰਾਜਨੀਤਿਕ ਗੱਲਾਂ ਹੋ ਗਈਆਂ ਨਾ, ਉਹਦਾ ਜਿਹੜਾ ਕੰਮ ਸੀ ਉਹ ਹੋਰ ਕਿਸਮ ਦਾ ਸੀ, ਉਹ ਆਪਾਂ ਸਾਰੇ ਜਾਣਦੇ। ਇਹ ਪੋਲੀਟੀਕਲ ਹੈ। ਜਿਹੜੀਆਂ ਵੀ ਇਹਨਾਂ ਨੇ ਗਲਤੀਆਂ ਕੀਤੀਆਂ, ਕੁਛ ਰਿਲੀਜੀਅਸ ਹੈ ਪਰ ਜ਼ਿਆਦਾ ਪੋਲੀਟੀਕਲ ਗਲਤੀਆਂ। ਇਹ ਜਿਹੜੀ ਜਗ੍ਹਾ ਹੈ ਨਾ, ਇਹਦੇ ਵਿੱਚ ਮੈਂ ਤਾਂ ਪਹਿਲਾਂ ਹੀ ਕਿਹਾ ਹੁਣ ਹੋ ਕੀ ਰਿਹਾ, ਜਿਹੜੇ ਬਾਗੀ ਧੜੇ ਸੀਗੇ ਸਾਰੇ, ਉਹਨਾਂ ਨੂੰ ਚਾਹੀਦਾ ਤੇ ਸੀ ਕਿ ਉਸ ਉਸਦੇ ਅੰਦਰ ਰਹਿ ਕੇ ਲੜਾਈ ਕਰਦੇ। ਉੱਥੇ ਉੱਥੇ ਇਹਦਾ ਸੁਖਬੀਰ ਬਾਦਲ ਨੂੰ ਕਾਰਨਰ ਕਰਕੇ ਇਹਦੇ ਕੋਲ ਅਸਤੀਫਾ ਲੈਂਦੇ। ਉੱਥੇ ਤੇ ਲੜੇ ਨਹੀਂ ਕਿਉਂਕਿ ਲੜਨ ਜੋਗੇ ਨਹੀਂ, ਕਿਉਂਕਿ ਰਲ ਕੇ ਕਰਦੇ ਰਹੇ ਜੋ ਕਰਦੇ ਰਹੇ, ਉਹ ਕੋ ਕਰਵਾਉਂਦੇ ਰਹੇ, ਉਹਦੇ ਮੋਢੇ ਨੂੰ ਵਰਤਦੇ ਰਹੇ, ਆਪਣੇ ਕੰਮ ਕਰਦੇ ਰਹੇ, ਬਿਲਕੁਲ ਬਿਲਕੁਲ ਰਹੇ ਆ।
ਉਹ ਕਹਿੰਦੇ ਕ੍ਰਾਈਮ ਪਾਰਟਨਰ ਰਹੇ ਨੇ ਪਹਿਲਾਂ ਤਾਂ।
ਹੁਣ ਉੱਥੇ ਨਹੀਂ ਬੋਲ ਕੇ ਬਾਹਰ ਜਾ ਕੇ ਰੌਲਾ ਪਾਉਣਾ ਸ਼ੁਰੂ ਕਰਤਾ, ਕਿਉਂਕਿ ਉੱਥੇ ਕੋਈ ਪੁੱਛਣ ਵਾਲਾ ਨਹੀਂ ਸੀ। ਆਪਣੀ ਜਥੇਬੰਦੀ ਬਣਾ ਲਈ ਉਹਨਾਂ ਨੇ, ਜਦੋਂ ਬਾਹਰ ਜਾ ਕੇ ਇਹਨਾਂ ਨੇ ਆਪਣੇ ਬਿਆਨ ਦੇਣੇ, ਉਹਨਾਂ ਨੇ ਬਾਹਰ ਕੱਢਤਾ। ਹੁਣ ਹਾਲਾਤ ਇਹ ਹੈ ਕਿ ਹੁਣ ਤੁਸੀਂ ਉਹ ਗੱਲਾਂ ਨਹੀਂ ਕਰ ਸਕਦੇ। ਹੁਣ ਤੇ ਜਦੋਂ ਜਿੱਥੇ ਤੁਸੀਂ ਅਪੀਲ ਕਰਤੀ ਹੈ, ਹਾਈ ਕੋਰਟ ਚਲੇ ਜਾਂਦੇ ਆ, ਫਿਰ ਆਪਾਂ ਇਹ ਤੇ ਨਹੀਂ ਕਹਿੰਦੇ ਕਿ ਦੇਖੋ ਜੀ ਹੁਣ ਜੱਜ ਸਾਹਿਬਾਨ ਮਿਹਰਬਾਨੀ ਕਰਿਓ ਮੇਰੇ ਤੇ, ਇੰਜ ਤੇ ਨਹੀਂ ਕਹਿ ਸਕਦੇ। ਉਹ ਕਹਿਣਗੇ ਯਾਰ ਤੁਸੀਂ ਸਾਨੂੰ ਮੂਰਖ ਸਮਝਿਆ। ਉੱਥੇ ਦੋਵਾਂ ਧਿਰਾਂ ਨੇ ਜਿੱਥੇ ਗਏ ਫੈਸਲਾ ਲੈਣ, ਹੁਣ ਜੋ ਵੀ ਫੈਸਲਾ ਆਏ ਆਪਾਂ ਇੰਤਜ਼ਾਰ ਕਰੀਏ। ਇੱਕ ਗੱਲ ਜ਼ਰੂਰ ਵਖਰੇਵਾਂ ਪਾ ਕੇ ਸਮਝੋ ਕਿ ਉਹ ਰਾਜਨੀਤਿਕ ਜਾਂ ਕੋਈ ਸਿਵਲ ਕੋਰਟ ਨਹੀਂ, ਨਾ ਕ੍ਰਿਮੀਨਲ ਕੋਰਟ ਹੈ, ਉੱਥੇ ਧਾਰਮਿਕ ਸਜ਼ਾ ਲੱਗਦੀ ਹੈ। ਧਾਰਮਿਕ ਸਜ਼ਾ ਕੀ ਹੁੰਦੀ ਆ? ਉਹ ਵੱਡੀ ਤੋਂ ਵੱਡੀ ਵੀ ਹੋ ਸਕਦੀ ਹੈ। ਇਹ ਤੁਹਾਡੀ ਗੱਲ ਠੀਕ ਹੈ ਕਿ ਜਿਹੜੇ ਤੁਸੀਂ ਜਿਸ ਕਰਕੇ ਉਹ ਕਰਮ ਕੀਤੇ ਹੈਗੇ, ਜੋ ਮਾੜੇ ਕੰਮ ਹੋਏ ਜਾਂ ਗਲਤੀਆਂ ਹੋਈਆਂ, ਉਸ ਨੂੰ ਧੋਣ ਲਈ ਐਡਾ ਵੱਡੀ ਸਜ਼ਾ ਹੋਣੀ ਜ਼ਰੂਰੀ ਹੈ। ਉਹ ਉਹਦਾ ਰੂਪ ਕੀ ਹੋਵੇ ਆਪਾਂ ਨਹੀਂ ਕਹਿ ਸਕਦੇ, ਉਹ ਉਹ ਲੈਣਗੇ। ਜਿਹੜਾ ਬਿਲਕੁਲ ਥੱਲੇ ਵਾਲਾ ਰੂਪ ਆ, ਆਰਡੀਨਰੀ ਰੂਪ ਆ, ਭਾਂਡੇ ਮਾਂਜ ਲਓ, ਜੁੱਤੀਆਂ ਸਾਫ਼ ਕਰ ਲਓ, ਉੱਥੇ ਲੰਗਰ 'ਚ ਸੇਵਾ ਕਰ ਲਓ, ਇਹ ਇੱਕ ਜਾਣੀ ਕਹਿ ਲਓ ਤੁਸੀਂ ਬਿਗਨਰ ਵਾਲਾ ਹੈਗਾ। ਮੇਰਾ ਖਿਆਲ ਹੈ ਕਿ ਸੁਖਬੀਰ ਬਾਦਲ ਹੁਣਾਂ ਨੂੰ, ਕਿਉਂਕਿ ਗਲਤੀਆਂ ਬੜੀਆਂ ਵੱਡੀਆਂ ਹੋਈਆਂ, ਰਾਜਨੀਤਿਕ ਭੁੱਲਾਂ ਕੀਤੀਆਂ, ਔਰ ਜਿਹਦੇ ਵਿੱਚ ਇਹ ਲੋਕਾਂ ਨੂੰ, ਆਮ ਜਨਤਾ ਨੂੰ ਲੱਗਦਾ ਕਿ ਉਹ ਰਾਜਨੀਤਿਕ ਸੱਤਾ ਦੇ ਲਾਲਚ ਵਿੱਚ ਕੀਤੀਆਂ। ਉਸੇ ਕਿਸਮ ਦਾ ਜਿਹੜੀ ਹੈ ਭੁੱਲ ਬਖਸ਼ਾਉਣ ਲਈ ਵੀ ਐਂਟੀਡੋਟ ਦਵਾਈ ਵੀ ਓਡੀ ਵੱਡੀ ਹੋਣੀ ਚਾਹੀਦੀ ਹੈ, ਜਿਹੜੀ ਤੁਸੀਂ ਗੱਲ ਕਰ ਰਹੇ ਆ, ਹੈ ਨਾ? ਪਰ ਆਪਾਂ ਨੂੰ ਇਹ ਉਮੀਦ, ਬਿਲਕੁਲ ਬਿਲਕੁਲ ਬਿਲਕੁਲ, ਪਰ ਸਾਨੂੰ ਇਹ ਉਮੀਦ ਨਹੀਂ ਕਰਨੀ ਚਾਹੀਦੀ ਕਦੀ ਵੀ।
ਕਿਉਂਕਿ ਅਹਿਸਾਸ ਵੀ ਹੋਵੇ ਨਾ, ਤੁਸੀਂ ਜਿਵੇਂ ਤੁਸੀਂ ਕਿਹਾ ਕਿ ਅਹਿਸਾਸ ਵੀ ਹੋਊਗਾ, ਅਕਾਲ ਤਖਤ ਸਾਹਿਬ ਨੇ ਅਹਿਸਾਸ ਹੀ ਕਰਾਉਣਾ।
ਸਾਡੇ ਮਨ 'ਚ ਨਾ ਕਨਫਿਊਜ਼ਨ ਹੈ ਬਹੁਤ ਸਾਰੇ ਲੋਕਾਂ ਦੇ, ਅੱਛਾ ਫਿਰ ਉਹਨਾਂ ਨੂੰ ਪ੍ਰਧਾਨਗੀ ਤੋਂ ਅਹੁਦਾ ਹਟਾ ਦੇਣਗੇ, ਅੱਛਾ ਹੁਣ ਫਿਰ ਉਹਨੂੰ ਇੰਜ। ਮੇਰਾ ਖਿਆਲ ਹੈ ਆਪਾਂ ਨੂੰ ਜਥੇਦਾਰ ਸਾਹਿਬ ਦੀ ਵਿਜ਼ਡਮ ਤੇ, ਉਹਨਾਂ ਦੀ ਜਿਹੜੀ ਸਾਰੀ ਨਿਆਏ ਪ੍ਰਣਾਲੀ ਜਾਂ ਉਹਨਾਂ ਦੀ ਸਮਝਦਾਰੀ ਤੇ ਸਾਨੂੰ ਭਰੋਸਾ ਕਰਨਾ ਚਾਹੀਦਾ, ਇੰਤਜ਼ਾਰ ਕਰਨਾ ਚਾਹੀਦਾ। ਮੈਨੂੰ ਜਿੱਥੋਂ ਤੱਕ ਲੱਗਦਾ, ਜਿੰਨੇ ਲੋਕਾਂ ਦਾ ਦਬਾਅ, ਜਿੰਨੇ ਹਜ਼ਾਰਾਂ ਲੋਕਾਂ ਨੇ ਜਾ ਕੇ ਉੱਥੇ ਗੱਲਾਂ ਰੱਖੀਆਂ, ਸਭ ਦੀਆਂ ਸੁਣੀਆਂ, ਉਹ 'ਚ ਇੰਡੀਵਿਜੂਅਲ ਵੀ ਸੀਗੇ, ਉਹਦੇ 'ਚ ਸੰਸਥਾਨ ਵੀ ਸੀਗੇ, ਉਹਦੇ 'ਚ ਦੇਸ਼ ਦੇ ਵੀ ਲੋਕ, ਉਹਦੇ 'ਚ ਵਿਦੇਸ਼ ਦੇ ਵੀ ਲੋਕ, ਕਿਸੇ ਨੇ ਮਿਲ ਕੇ ਕਿਹਾ, ਕਿਸੇ ਨੇ ਫੋਨ ਕਰਕੇ ਕਿਹਾ, ਉਹ ਸਾਰੇ ਨੂੰ ਮੱਦੇਨਜ਼ਰ ਰੱਖ ਕੇ ਹੀ ਫੈਸਲਾ ਕੋਈ ਵੀ ਆਊਗਾ ਕਿ ਉਹਨਾਂ ਨੂੰ ਸਜ਼ਾ ਜਿਹੜੀ ਅਨਾਉਂਸ ਜਦੋਂ ਵੀ ਸੁਖਬੀਰ ਬਾਦਲ ਹੁਣੀ ਜਾਂਦੇ ਆ ਐਜ਼ ਏ ਨਿਮਾਣਾ ਸਿੱਖ, ਤਾਂ ਉੱਥੇ ਉਹਦੇ ਹੋਊਗੀ। ਬਾਕੀ
ਇਸੇ ਕਰਕੇ ਤਾਂ ਰੌਲਾ ਪਾ ਰਹੇ ਨੇ, ਕਹਿੰਦੇ ਨਿਮਾਣਾ ਕਿਵੇਂ ਹੋ ਗਿਆ ਕਿ ਪਾਰਟੀ ਦਾ ਪ੍ਰਧਾਨ ਉੱਥੇ ਜਾ ਰਿਹਾ।
ਇਹ ਗੱਲ, ਇਹ ਗਲਤ ਗੱਲ ਹੈ। ਇਹ ਪਤਾ ਕੀ ਚਾਹੁੰਦੇ ਆ ਕਿ ਜੋ ਉਹ ਕਹਿੰਦੇ ਆ ਵੀ ਅਕਾਲ, ਫਿਰ ਉਹੀ ਗੱਲ ਵੀ ਅਕਾਲ ਤਖਤ ਉਹ ਗੱਲ ਕਰੇ ਜਿਹੜੇ ਤੁਸੀਂ ਨਹੀਂ ਕਰਵਾ ਸਕੇ, ਵੀ ਪ੍ਰਧਾਨਗੀ ਦਾ ਅਹੁਦਾ ਅਸੀਂ ਤੇ ਛਡਾ ਨਹੀਂ ਸਕੇ ਕਿਉਂਕਿ ਅਸੀਂ ਆਪ ਕਾਣੇ ਸੀਗੇ, ਕਿਉਂਕਿ ਅਸੀਂ ਆਪ ਉਹਦੇ ਨਾਲ ਭਾਈਵਾਲ ਸੀਗੇ। ਹੁਣ ਇਸ ਗੱਲ ਦਾ ਫੈਸਲਾ ਉੱਥੋਂ ਕਰਵਾਉਣਾ ਚਾਹੁੰਦੇ ਆ। ਭਾਈ ਇਹ ਇਹ ਤੁਸੀਂ ਜਿਹੜਾ ਤੁਹਾਡਾ ਕੰਮ ਤੁਸੀਂ ਰੱਖੋ। ਧਾਰਮਿਕ ਸਜ਼ਾ ਜਿਹੜੀ ਉਹ ਹੋਰ ਕਿਸਮ ਦਾ ਰੂਪ ਹੁੰਦੀ ਹੈ, ਉਹ ਜੇਲ੍ਹ ਨਹੀਂ ਦੇਣੀ ਹੈ। ਮੈਂ ਤੁਹਾਨੂੰ ਉਹੀ ਗੱਲ ਕਹਿਣਾ, ਉਹ ਕੁਝ ਕੁਝ ਨਹੀਂ ਹੋਣਾ, ਉਹਨਾਂ ਨੂੰ ਸੁਧਾਰਨਾ ਆ ਦੁਬਾਰਾ, ਤਾਂ ਕਿ ਸਿੱਖ ਸਮੁਦਾਇ ਜਿਹੜਾ ਵਿਖੜਿਆ ਫਿਰਦਾ, ਚਾਰ ਉੱਥੇ ਚਾਰ ਉੱਥੇ, ਆ ਕਿਹੜਾ ਦਲ ਆ ਕਿਹੜਾ ਦਲ, ਵੀਹ ਤੇ ਅਕਾਲੀ ਦਲ ਬਣਾਏ ਹੋਏ ਆ। ਇਹ ਉੱਨੀ ਸੌ ਵੀਹ ਵਾਲਾ ਵੀ ਇੱਕ ਹੈਗਾ, ਵੀਹ ਦਾ ਮਤਲਬ ਤੇ ਮੈਨੂੰ ਚੇਤਾ ਆ ਗਿਆ। ਉਹ ਫਿਰ ਯੂਨਾਈਟ ਅਕਾਲੀ ਦਲ ਯੂਨਾਈਟਿਡ ਦੋ ਬਣ ਗਏ, ਇੱਕ ਅੰਮ੍ਰਿਤਸਰ ਬਣ ਗਿਆ, ਇੱਕ ਹੋਰ ਢੀਂਡਸਿਆਂ ਨੇ ਬਣਾਇਆ, ਇੱਕ ਉੱਥੇ ਬਣਿਆ ਸੀਗਾ ਆਹੋ ਸੇਵਾ ਸਿੰਘ ਸੇਖਵਾਂ ਦਾ, ਮਤਲਬ ਕਿਤੇ ਇੱਕ ਅਕਾਲੀ ਦਲ ਆ।
ਸਿਮਰਨਜੀਤ ਸਿੰਘ ਮਾਨ ਹੋਣਾ ਦਾ ਵੀ ਹੈਗਾ।
ਇਸ ਕਰਕੇ ਆਪਾਂ ਨੂੰ ਚਾਹੀਦਾ ਕਿ ਸਿੱਖ ਸਮੁਦਾਇ ਜਿਹੜਾ ਇੱਕ ਬੜਾ ਨਿਆਰਾ ਆ ਫਲਸਫੇ ਤੌਰ ਤੇ, ਸੋਚ ਤੌਰ ਤੇ, ਆਪਣੀ ਕਾਰਗੁਜ਼ਾਰੀ ਤੌਰ ਤੇ ਬੜਾ ਮਾਨਵਵਾਦੀ ਹੈ, ਉਸ ਨੂੰ ਕਿਵੇਂ ਬਚਾਉਣਾ, ਕਿਵੇਂ ਇਕੱਠਾ ਰੱਖਣਾ, ਤੇ ਉਹ ਉਹਦੇ ਲਈ ਜ਼ਰੂਰੀ ਹੈ। ਜਿਵੇਂ ਸਾਡੇ ਸਿੱਖ ਸੰਸਥਾਨ ਜਾਂ ਸਿੱਖ ਸੰਸਕਾਰ ਸਾਨੂੰ ਕਹਿੰਦੇ ਕਿ ਰਾਜਨੀਤਿਕ ਵੀ, ਰਾਜਨੀਤੀ 'ਚ ਵੀ ਤੁਹਾਡਾ ਪੂਰਾ ਪਕੜ ਹੋਵੇ, ਬੋਲਬਾਲਾ ਹੋਵੇ। ਜੇ ਸਟੇਟ, ਜੇ ਤੁਸੀਂ ਰਾਜਨੀਤਿਕ ਤੌਰ ਤੇ ਤਕੜੇ ਤਾਂ ਹੀ ਧਰਮ ਨੂੰ ਤੁਸੀਂ ਬਚਾ ਸਕਦੇ। ਇਹ ਸਾਨੂੰ ਸਿੱਖਿਆ। ਇਸ ਲਈ ਉਸ ਨੂੰ ਕਿਵੇਂ ਮਜ਼ਬੂਤੀ ਦੇਣੀ, ਉਹਨਾਂ ਦੇ ਫੈਸਲੇ ਇੰਝ ਹੋਣਗੇ, ਨਾ ਕਿ ਆਹ ਧੜੇ ਨੇ ਮੈਨੂੰ ਇੰਝ ਕਹਿਤਾ, ਇਹ ਇੰਝ ਖੁਸ਼ ਹੋਊਗਾ, ਇਸ ਕਰਕੇ ਉਹ ਧੜਾ ਇੰਝ ਆ, ਉਹ ਇੰਝ ਖੁਸ਼ ਹੋਊਗਾ। ਮੇਰਾ ਖਿਆਲ ਹੈ ਉਹ ਇਸ ਗੱਲ ਤੋਂ ਉੱਪਰ ਉੱਠ ਕੇ ਫੈਸਲਾ ਕੋਈ ਆਊਗਾ। ਆਪਾਂ ਹੋਪ ਕਰੀਏ ਜਿਵੇਂ ਅੱਜ ਦੇ ਫੈਸਲੇ 'ਚ ਚਾਰੇ ਪਾਸੇ ਖੁਸ਼ੀ ਹੈਗੀ ਹੈ, ਉੱਦਣ ਵਾਲੇ ਜਿੱਦਣ ਸਜ਼ਾ ਵੀ ਲੱਗੂਗੀ, ਹੋ ਸਕਦਾ ਜਿੰਨਾ ਅਸੀਂ ਸੋਚਦੇ ਹਾਂ ਉਹਦੇ ਨਾਲੋਂ ਜ਼ਿਆਦਾ ਹੀ ਸਖਤ ਹੋਵੇ।
ਪ੍ਰੋਫੈਸਰ ਸਾਹਿਬ, ਤੁਸੀਂ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਪਕੜ ਮਜ਼ਬੂਤ ਆ ਤੁਹਾਡੀ।
ਕਿਵੇਂ ਦੇਖਦੇ ਹੋ ਕਿ ਅਕਾਲੀ ਦਲ ਜਿਹੜਾ ਉਹ ਰਿਵਾਈਵ ਕਿਵੇਂ ਹੋ ਸਕਦਾ ਏ? ਕਿਹੜੀਆਂ-ਕਿਹੜੀਆਂ ਗਲਤੀਆਂ ਇਹਨਾਂ ਕੋਲ ਰਾਜਨੀਤਿਕ ਤੌਰ ਤੇ ਹੋਈਆਂ ਨੇ? ਜਿਵੇਂ ਪਿਛਲੇ ਸਮੇਂ ਦੇ ਵਿੱਚ ਪੁਰਾਣੇ ਸਾਥੀ ਸਾਰੇ ਛੱਡ ਗਏ ਜਿਹੜੇ prakash singh badal ਸਾਹਿਬ ਦੇ ਵੇਲੇ ਦੇ ਵਿੱਚ ਸੀ, ਉਹ ਵਾਪਸ ਵੀ ਆਏ, ਪਰ ਉਹ ਗੱਲ ਜਿਹੜੀ ਆ ਉਹ ਬਣੀ ਨਹੀਂ ਦੁਬਾਰਾ। ਅਕਾਲੀ ਦਲ ਰਿਵਾਈਵ ਕੀ ਹੋਣਾ ਸੀ, ਉਲਟਾ ਨਿਘਾਰ ਵੱਲ, ਥੱਲੇ ਵੱਲ ਆ ਗਿਆ।
ਦੇਖੋ, ਇੱਕ ਤੇ ਹੁੰਦੀ ਆ ਕਈ ਵਾਰੀ ਨਾ ਸਾਡੀ ਆਪਣੀ ਮਿਸਹੈਂਡਲਿੰਗ ਹੁੰਦੀ ਆ। prakash singh badal 'ਚ ਵੀ ਨੁਕਸ ਹੋਣ, ਪਰ ਉਹਨਾਂ ਨੂੰ ਬੰਦੇ ਹੈਂਡਲ ਕਰਨੇ ਤੇ ਆਉਂਦੇ ਸੀ, ਤਾਂ ਹੀ ਇਕੱਠੇ ਰੱਖੇ। ਜਿਹੜੇ ਬਾਗੀ ਹੋਏ ਵੀ ਉਹਨਾਂ ਨੂੰ ਵੀ ਦੁਬਾਰਾ ਕਿਵੇਂ ਅੰਦਰ ਲੈ ਆਉਣਾ ਜਾਂ ਉਹਨਾਂ ਦੀ ਭੰਨ ਤੋੜ ਕਿਵੇਂ ਕਰ ਦੇਣੀ, ਉਹਨਾਂ 'ਚ ਉਹ ਇੱਕ ਕਿਸਮ ਦਾ ਕਲਾ ਸੀਗੀ, ਰਾਜਨੀਤਿਕ ਕਲਾ ਹੀ ਕਹਿੰਦੇ ਆ। ਹਾਲਾਂਕਿ ਮੈਂ ਤੇ ਕਹੂੰਗਾ ਕਲਾ ਕੁਲਾ ਕਾਹਦੀ ਆ, ਪਰ ਚਲੋ ਮਤਲਬ ਉਹਨੂੰ ਕਹਿੰਦੇ ਆ। ਤੇ ਇਹ ਹੋ ਸਕਦਾ ਸੁਖਬੀਰ ਬਾਦਲ ਵਿੱਚ ਉਸ ਕਿਸਮ ਦੀ ਕਲਾ ਨਾ ਹੋਵੇ, ਪਰ ਉਹਦੇ 'ਚ ਆਪਣੀ ਕਿਸਮ ਦੀਆਂ ਕੋਈ ਕੁਆਲਿਟੀਜ਼ ਹੋਣਗੀਆਂ। ਆਪਾਂ ਨੇ ਤੇ ਉਹਦੇ ਨਾਲ ਮਤਲਬ ਜਿਹੜਾ ਅਕਾਲੀ ਦਲ ਆ ਜਾਂ ਜਿਹੜਾ ਸਾਡਾ ਇੱਥੇ ਸਮੁੱਚਾ ਸਿੱਖ ਜਗਤ ਹੈਗਾ, ਉਹਨੇ ਕੋਈ ਨਾ ਕੋਈ ਤੇ ਲੀਡਰ ਲੱਭਣੇ ਆ। ਉਹ ਬਿਲਕੁਲ ਨਹੀਂ ਚਾਹੁੰਦੇ ਕਿ ਇੰਨੇ ਅਕਾਲੀ ਦਲ ਬਣਨ, ਇੱਕ ਅਕਾਲੀ ਰਹੇ। ਤੁਹਾਡੀ ਗੱਲ ਹੈ ਕਿ ਰਿਵਾਈਵਲ ਹੋਊ ਕਿ ਨਹੀਂ ਹੋਊ, ਜਾਂ ਉਹ ਦੁਬਾਰਾ ਭਰੋਸਾ ਬਣੂ ਕਿ ਨਹੀਂ ਬਣੂ, ਇੱਥੇ ਪੰਥਕ ਪੋਲਿਟਿਕਸ ਦਾ ਕੀ ਬਣੂ, ਇਹ ਤੁਹਾਡੀਆਂ ਸਾਡੇ ਵੀ ਸਵਾਲ ਆ, ਤੁਹਾਡੇ ਵੀ ਸਵਾਲ ਆ। ਇਹਦੇ 'ਚ ਇੱਕ ਆ ਕਿ ਇਹ ਗੱਲ ਸਮਝੋ, ਲੀਡਰਾਂ ਦੇ ਨਾਲ ਪਾਰਟੀਆਂ ਨਹੀਂ ਹੁੰਦੀਆਂ ਇਕੱਲਿਆਂ ਨਾਲ, ਜੋ ਲੋਕ ਚਾਹੁੰਦੇ ਆ ਉਹ ਪਾਰਟੀਆਂ ਨੂੰ ਮੰਨਣਾ ਪੈਂਦਾ। ਕਾਂਗਰਸ ਜਦੋਂ ਸਤੱਤਰ ਦੇ ਬਾਅਦ ਟੁੱਟ ਗਈ, ਇੰਦਰਾ ਗਾਂਧੀ ਹਾਰ ਗਈ ਤੇ ਨਿਜਲਿੰਗੱਪੇ ਵਾਲੀ ਕਾਂਗਰਸ ਬਣ ਗਈ, ਕਾਂਗਰਸ ਉਹ ਇੱਧਰੋਂ ਫਿਰ ਇਹਨੇ ਕਾਂਗਰਸ ਇੰਦਰਾ ਬਣਾਈ, ਇਹ ਕੱਲੀ ਕੱਲੀ ਤੇ ਕੱਲੀ ਤੇ ਕੱਲੀ ਪੈ ਗਈ, ਬਿਲਕੁਲ ਹੀ ਸੁਖਬੀਰ ਬਾਦਲ ਵਾਂਗੂ ਪੈ ਗਈ। ਮਗਰੋਂ ਕਿਹੜੀ ਕਾਂਗਰਸ ਬਚੀ? ਉਹੀ ਇੰਦਰਾ ਵਾਲੀ ਬਚੀ, ਉਹੀ ਗਾਂਹ ਰਾਜੀਵ ਗਾਂਧੀ ਨੂੰ ਗਈ, ਉਹੀ ਹੁਣ ਰਾਹੁਲ ਗਾਂਧੀ ਨੂੰ ਜਾ ਰਹੀ ਹੈ। ਇਸ ਕਰਕੇ ਹੋਰ ਵੀ ਪਾਰਟੀਆਂ ਦਾ ਤੁਸੀਂ ਲੈ ਲਓ, ਕਿੰਨੀਆਂ ਪਾਰਟੀਆਂ ਦਾ ਲੈ ਲਓ, ਉਹ ਪਾਰਟੀਆਂ ਬ੍ਰੇਕ ਹੁੰਦੀਆਂ। ਫਿਰ ਫਿਰ ਆ ਹੁਣ ਮਹਾਰਾਸ਼ਟਰ ਵਾਲਾ ਹੁਣੇ ਵਾਲਾ ਲੈ ਲਓ, ਐਨ ਸੀ ਪੀ ਉਹ ਗਈ, ਦੂਜਾ ਲੈ ਗਿਆ ਉਹਦਾ ਚਾਚੇ ਦਾ ਮੁੰਡਾ ਅਜੀਤ। ਤੇ ਆ ਹੁਣੇ ਹੁਣੇ ਜਦੋਂ ਵੋਟਾਂ ਪੈਣੀਆਂ ਤੁਸੀਂ ਦੇਖੋ ਮੁੜ ਕੇ, ਕਿਉਂਕਿ ਲੀਡਰ ਤੇ ਲੋ ਥੱਲੇ ਜਨਤਾ ਤੇ ਉਹਨਾਂ ਨੂੰ ਥੋੜ੍ਹੀ ਮੰਨਦੀ ਆ, ਉਹਨਾਂ ਨੂੰ ਤੇ ਇਹ ਮੰਨਣਗੇ ਬਾਗੀ ਹੋ ਕੇ ਇਹਨਾਂ ਨੇ ਗਦਾਰੀ ਕੀਤੀ ਆ ਪਾਰਟੀ ਨਾਲ। ਉਹ ਇਸੇ ਤਰੀਕੇ ਨਾਲ ਉਹ ਦੂਜਾ ਮੁੰਡਾ ਜਿਹੜਾ ਬਾਲ ਠਾਕਰੇ ਵਾਲਾ ਊਧਵ ਵਾਲੀ ਹੈਗੀ ਜਿਹੜੀ ਆ, ਉਹ ਵੀ ਉਹ ਵੀ ਜਿਹੜੀ ਆ ਸ਼ਿਵ ਸੈਨਾ ਜਿਹੜੀ ਆ, ਉਹਨੇ ਦੁਬਾਰਾ ਸੱਤਾ 'ਚ ਆ ਜਾਣਾ, ਉਸ ਰਾਦਰ ਉਹ ਚੀਫ ਮਿਨਿਸਟਰ ਮੁੰਡਾ ਬਣ ਸਕਦਾ, ਸਾਡੇ ਮੁਕਾਬਲੇ ਤੇ ਮੁੰਡਾ ਹੀ ਹੈ। ਤੇ ਇਸ ਲਈ ਤੁਸੀਂ ਇੰਝ ਨਾ ਸਮਝੋ ਕਿ ਜੇ ਲੀਡਰ ਆਉਣ ਨੂੰ ਚਲੇ ਗਏ, ਲੀਡਰ ਖਰੀਦੇ ਗਏ, ਲੀਡਰ ਭੇਡਾਂ ਬਣ ਗਏ, ਲੀਡਰ ਗਧੇ ਬਣ ਗਏ, ਤਾਂ ਉਦੋਂ ਬਗੈਰ ਬਾਕੀ ਫਿਰ ਪਿੱਛੇ ਕੀ ਬਣੂਗਾ? ਇੰਝ ਨਹੀਂ। ਜਨਤਾ ਸੋਚਦੀ ਆ, ਜਨਤਾ ਨੇ ਉਹਨੂੰ ਲੀਡਰ ਮੰਨ ਲੈਣਾ ਜਿਹੜਾ ਉਹਨੂੰ ਲੱਗੂਗਾ ਕਿ ਇਹ ਬਾਕੀਆਂ ਨਾਲੋਂ ਚੰਗਾ, ਉਹਦੇ ਪਿੱਛੇ ਹੋ ਜਾਣਗੇ। ਤੇ
ਜਨਤਾ ਗੁੱਸਾ ਵੀ ਕੱਢਦੀ ਹੈ ਨਾ, ਜਿਵੇਂ ਕਾਂਗਰਸ ਦਾ ਅਕਾਲੀਆਂ ਦਾ ਗੁੱਸਾ ਕੱਢਿਆ ਰਿਹਾ ਕਾਂਗਰਸ ਜਿਤਾਤੀ, ਕਾਂਗਰਸ ਦਾ ਗੁੱਸਾ ਰਿਹਾ ਆਮ ਆਦਮੀ ਪਾਰਟੀ ਜਿਤਾਤੀ, ਹੁਣ ਲੋਕਾਂ ਨੂੰ ਆਮ ਆਦਮੀ ਪਾਰਟੀ ਤੇ ਗੁੱਸਾ।
ਆਹੋ, ਪਰ ਮੈਂ ਮੈਂ ਕਹੂੰਗਾ ਕਿ ਸਾਡੇ ਪੰਜਾਬੀ ਵੀਰ ਜਿੱਥੇ ਬੜੇ ਭਲੇ ਮਾਣਸ ਆ, ਬੜੇ ਹਿੰਮਤੀ ਹੈਗੇ ਆ, ਬੜੇ ਮਿਹਨਤੀ ਹੈਗੇ ਆ, ਥੋੜ੍ਹਾ ਜਿਹਾ ਉਹਨਾਂ ਨੂੰ ਨਾ ਸਹਿਜ ਤੋਂ ਵੀ ਕੰਮ ਲੈਣਾ ਚਾਹੀਦਾ। ਦੇਖੋ, ਤੁਸੀਂ ਜਿਤਾਉਣ ਲਈ ਜਿਤਾਉਣਾ, ਗੁੱਸਾ ਕੱਢਣ ਲਈ ਜਿਤਾਉਣਾ, ਇਹ ਕਿਹੜੀਆਂ ਗੱਲਾਂ? ਇਹ ਪੋਲਿਟਿਕਸ ਦੀਆਂ ਗੱਲਾਂ ਨਹੀਂ ਹੈ ਵੀ ਮੇਰੀ ਤੇਰੇ ਨਾਲ ਲੜਾਈ ਚੁੰਡੀ ਵੱਢਦੀ, ਫਿਰ ਇਹ ਠੀਕ ਵੀ ਉਨੀ ਛੇਤੀ ਹੋ ਜਾਂਦੇ, ਪਿੱਛੇ ਨੂੰ ਵੀ ਉਨੀ ਛੇਤੀ ਆ। ਲੈ ਦੇਖੀ ਤੇ ਝਾੜੂ ਦਾ ਤੀਲੇ ਕਿਵੇਂ ਖਿਲਾਰਦੇ ਐਤਕੀ। ਇਹ ਮਾੜਾ ਮੋਟਾ ਭਾਵੇਂ ਬਚ ਜਾਏ ਉਹ, ਕਿਉਂਕਿ ਆਫਟਰ ਆਲ ਫਿਰ ਵੀ ਪਾਰਟੀ ਆ, ਸੱਤਾ ਆ, ਪਰ ਲੋਕਾਂ ਦਾ ਜਿੰਨਾ ਉਹਨਾਂ ਨੇ ਹਲੂਣਾ ਦਿੱਤਾ ਸੀ ਉਨਾ ਹੀ ਮੋਹ ਭੰਗ। ਜੇ ਤੇ ਸੱਠ ਬਾਹਠ ਆਈਆਂ ਹੁੰਦੀਆਂ ਬਣਾਉਣ ਜੋਗੀਆਂ ਬਿਲਕੁਲ, ਫਿਰ ਬਾਕੀ ਦੀਆਂ ਤੇ ਦੂਜਿਆਂ ਕੋ ਹੋਣੀਆਂ ਸੀ ਤੇ ਇਹਨਾਂ ਦਾ ਬਚਾਅ ਹੋਣਾ ਸੀ। ਚਲੇ ਹੀ ਬਾਨਵੇਂ ਗਏ, ਤੇ ਜਦੋਂ ਨੈਗੇਟਿਵ ਬਾਨਵਿਆਂ ਦੇ ਵਿੱਚ ਵਿਰੋਧ ਜਾਣਾ, ਪਿੱਛੇ ਬਚਣਾ ਕੀ ਹੈ? ਐਂਟੀ ਇਨਕੰਬੈਂਸੀ ਤੇ ਹੋਊਗੀ ਨਾ, ਦਿੱਤਾ ਕਿਸੇ ਨੂੰ ਕੁਝ ਨਹੀਂ। ਇਸ ਲਈ ਸਾਡੇ ਵੀਰਾਂ ਨੂੰ ਇਹ ਸੋਚਣਾ ਚਾਹੀਦਾ ਕਿ ਲੌਂਗ ਰਨ ਦੇ ਵਿੱਚ ਉਹਨਾਂ ਨੇ ਕਿਹਦੇ ਪੱਲੇ ਲੱਗਣਾ। ਜੇ ਲੀਡਰ ਖਰਾਬ ਹੈ ਤਾਂ ਉਹਨਾਂ ਨੂੰ ਠੋਕੋ, ਉਹਨਾਂ ਨੂੰ ਠੀਕ ਕਰੋ, ਉਹਨਾਂ ਦਾ ਘਿਰਾਓ ਕਰੋ ਭਾਵੇਂ, ਠੀਕ ਹੈ।
ਤੁਹਾਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਕਾਬਲ ਹੈਗੇ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਰਿਵਾਈਵ ਕਰ ਸਕਦੇ ਨੇ?
ਦੇਖੋ, ਮੈਨੂੰ ਇਹ ਤੇ ਬੜਾ ਕੰਪਲੈਕਸ ਆ, ਮੈਂ ਕੋਈ ਉਹਨਾਂ ਦੇ ਬਹੁਤ ਨੇੜਿਓਂ ਪੋਲੀਟੀਕਲ ਐਨਾਲਿਸਿਸ ਤੇ ਉਹਨਾਂ ਦੀ ਪਰਸਨੈਲਿਟੀ ਦਾ, ਉਹਨਾਂ ਦੀ ਕਾਰਗੁਜ਼ਾਰੀ ਦਾ ਨਹੀਂ ਕਹਿ ਸਕਦਾ, ਪਰ ਜਿਹੜਾ ਜਿਸ ਢੰਗ ਨਾਲ ਜਿਹੜੇ ਸਾਡੇ ਬਾਗੀ ਲੋਕ ਆ, ਜਿਸ ਕਿਸਮ ਨਾਲ ਉਹਨਾਂ ਨੇ ਬਚਗਾਨੇ ਢੰਗ ਨਾਲ ਬਾਹਰ ਆਏ ਆ, ਕੋਈ ਮੁੱਦਿਆਂ ਤੇ ਨਹੀਂ ਆਏ ਜਾਂ ਕਿਸੇ ਗੱਲ ਤੇ ਨਹੀਂ ਆਏ। ਹੁਣ ਉਹਨਾਂ ਕੋਲ ਮੁੱਦਾ ਕੀ ਰਹਿ ਗਿਆ? ਇਹ ਰਜ਼ਾਈ ਦੇ ਦੇ। ਮੰਨ ਲਓ ਅੱਜ ਕਹਿੰਦੇ ਕੋਈ ਸ਼ਾਮ ਨੂੰ ਮੀਟਿੰਗ ਹੈ, ਸ਼ਾਇਦ ਰਜ਼ਾਈ ਨਹੀਂ ਦੇ ਦੇ, ਜਿਹੜੀ ਮਾੜਾ ਮੋਟਾ ਨੋਸ਼ਨਲ ਵੀ ਪ੍ਰਧਾਨਗੀ ਹੈ ਜੇ ਦੇ ਦੇ, ਫਿਰ ਇਹਨਾਂ ਦਾ ਏਜੰਡਾ ਕੀ ਹੋਊ ਜੀ? ਕੋਈ ਏਜੰਡਾ ਰਹਿ ਗਿਆ? ਫਿਰ ਅੰਦਰ ਆਉਣਗੇ, ਅਗਲੇ ਨੇ ਦਰਵਾਜ਼ਾ ਬੰਦ ਕੀਤਾ। ਇਸ ਲਈ ਤੁਸੀਂ ਮੈਨੂੰ ਲੱਗਦਾ ਕਿ ਜੇ ਪਾ ਲਾ ਕੇ ਅਕਾਲੀ ਦਲ ਹੈ ਬਚਿਆ ਹੋਇਆ, ਜਾਣੀ ਜਿਹਨੂੰ ਅਕਾਲੀ ਦਲ ਕਹਿੰਦੇ, ਉਹ ਅਜੇ ਵੀ ਸੁਖਬੀਰ ਬਾਦਲ ਵਾਲਾ ਹੀ ਹੈ। ਔਰ ਜੇ ਸੱਚੀ ਮੁੱਚੀ ਜਿਸ ਤਰੀਕੇ ਨਾਲ ਅੱਜ ਅਕਾਲ ਤਖਤ ਦੇ ਉੱਥੋਂ ਆਇਆ ਫੈਸਲਾ, ਔਰ ਜੇ ਉਸੇ ਪ੍ਰਪੋਰਸ਼ਨ ਦੇ ਵਿੱਚ ਹੋਰ ਵੀ ਗਾਂਹ ਵੀ ਅੱਗੇ ਵੀ ਉਹ ਕਾਰਵਾਈਆਂ ਉਸੇ ਡਾਇਰੈਕਸ਼ਨ 'ਚ ਰੱਖਦੇ ਆ, ਤੇ ਉਹਦੇ 'ਚ ਨਾ ਬਲਕਿ ਅਕਾਲ ਤਖਤ ਦਾ ਰੁਤਬਾ ਤੇ ਅਦਬ ਤੇ ਉਹ ਤੇ ਚਲੋ ਮਜ਼ਬੂਤ ਹੋਊਗਾ, ਭਰੋਸਾ ਵੀ ਲੋਕਾਂ ਦਾ ਮਜ਼ਬੂਤ ਹੋਊਗਾ, ਬਿਲਕੁਲ
ਕਿਉਂਕਿ ਭਰੋਸਾ ਵੀ ਤਾਂ ਲੋਕਾਂ ਦਾ ਪਿਛਲੇ ਸਮੇਂ ਦੇ ਵਿੱਚ ਟੁੱਟਿਆ, ਜਦੋਂ ਗਿਆਨੀ ਗੁਰਮੁਖ singh ਹੁਣਾਂ ਨੇ ਇਲਜ਼ਾਮ ਲਾਏ ਕਿ ਜਥੇਦਾਰਾਂ ਨੂੰ ਘਰ ਬੁਲਾ ਬੁਲਾ ਕੇ ਫਿਰ ਮਾਫੀਆਂ ਦਵਾਈਆਂ ਗਈਆਂ ਨੇ, ਉਹ ਲੋਕਾਂ ਦਾ ਭਰੋਸਾ ਟੁੱਟਾ, ਉਹ ਭਰੋਸਾ ਵੀ ਉਹ ਵੱਜਣਾ ਜ਼ਰੂਰੀ ਹੈ।
ਦੁਬਾਰਾ ਬਹਾਲ ਹੋਊਗਾ। ਤੇ ਉਸੇ ਤਰੀਕੇ ਨਾਲ ਹੀ ਮੈਨੂੰ ਲੱਗਦਾ ਕਿ ਜੇ ਪ੍ਰਪੋਰਸ਼ਨੇਟ ਸਜ਼ਾ ਜਿਹਨੂੰ ਕਹਿੰਦੇ ਆ, ਗਲਤੀਆਂ ਦੇ ਮੁਤਾਬਕ ਮਿਲਦੀ ਹੈ, ਤੇ ਲੋਕਾਂ ਦਾ ਹੌਲੀ ਹੌਲੀ ਫਿਰ ਇੱਥੇ ਵੀ ਗੁੱਸਾ ਠੰਡਾ ਹੋ ਕੇ ਉਹਨਾਂ ਦੀ ਸੋਚ ਦੁਬਾਰਾ ਇੱਧਰ ਨੂੰ ਆਉਣ ਦੀ ਬਣੂਗੀ, ਕਿਉਂਕਿ ਫਿਰ ਬਾਕੀ ਕੋਈ ਕਾਰਨ ਨਹੀਂ ਰਹਿ ਜਾਂਦਾ। ਇਸ ਲਈ ਜਦੋਂ ਕਾਰਨ ਜਿਹੜਾ ਸਾਰਾ ਖਤਮ ਹੋ ਜਾਊਗਾ ਤੇ ਇੱਕ ਚਾਂਸ ਜ਼ਰੂਰ ਸੁਖਬੀਰ ਬਾਦਲ ਨੂੰ ਜਾਂ ਉਹਨਾਂ ਦੀ ਪਾਰਟੀ ਨੂੰ ਜਾਂ ਉਹਨਾਂ ਦੇ ਵਰਕਰ ਨੂੰ ਇੱਕ ਚਾਂਸ ਜ਼ਰੂਰ ਪੋਲਿਟਿਕਸ ਵਿੱਚ ਨਿੱਤਰਨ ਦਾ ਮਿਲੂਗਾ।
ਕਿਉਂਕਿ ਸੁਖਬੀਰ ਬਾਦਲ ਵੀ ਤਾਂ ਲਗਾਤਾਰ ਕਹਿੰਦੇ ਨੇ ਨਾ, ਕਹਿੰਦੇ ਕਿ ਮੇਰੇ ਸਾਡੇ ਰਾਜ ਦੇ ਵਿੱਚ ਜੇਕਰ ਬੇਅਦਬੀ ਹੋਈਆਂ ਤਾਂ ਕਾਂਗਰਸ ਵਾਰੀ ਵੀ ਹੋਈਆਂ, ਹੁਣ ਆਮ ਆਦਮੀ ਪਾਰਟੀ ਵਾਰੀ ਵੀ ਹੋਈਆਂ, ਲੋਕ ਇਹਨਾਂ ਵਾਰੀ ਉਹ ਗੁੱਸਾ ਨਹੀਂ ਵਿਖਾਇਆ ਜਿੰਨਾ ਮੇਰੇ ਸਾਡੇ ਵਾਰੀ ਵਿਖਾਤਾ ਸੀ।
ਇੱਕ ਹੋਰ ਹੁੰਦੀ ਆ ਗੱਲ, ਉਸ ਤਰ੍ਹਾਂ ਨਹੀਂ ਹੈ ਉਹ ਗੱਲਾਂ ਉਹਨਾਂ ਨੂੰ, ਉਹ ਪੋਲਿਟਿਕਸ ਹੋਰ ਤਰ੍ਹਾਂ ਚੱਲਦੀ ਆ। ਅੱਜ ਦਾ ਜ਼ਮਾਨਾ ਪ੍ਰਾਪੇਗੰਡੇ ਦਾ, ਆ ਤੁਸੀਂ ਦੇਖਿਆ ਭਗਵੰਤ ਪਹਿਲਾਂ ਉਹ ਐਮ ਡੀ ਐਚ ਮਸਾਲੇ ਵਾਲਾ ਬਾਬਾ ਕਿਵੇਂ ਆਉਂਦਾ, ਉਹਨੇ ਕੋਈ ਕਿਸੇ ਕੁੜੀ ਨੂੰ ਨਹੀਂ ਰੱਖਿਆ ਆਪਣਾ ਮਸ਼ਹੂਰੀ ਲਈ ਐਮ ਡੀ ਐਚ ਲਈ, ਉਹ ਖੁਦ ਹੀ ਆਪਣੀ ਮੁੱਛ ਖੜੀ ਕੀਤੀ ਤੇ ਆ ਗਏ ਤੇ ਬਥੇਰਾ ਮਸਾਲਾ ਉਹਦਾ ਵਿਕਦਾ ਸੀ, ਠੀਕ ਹੈ ਨਾ। ਹੁਣ ਇਹ ਸਾਰੇ ਪੋਲੀਟੀਸ਼ੀਅਨਾਂ ਨੇ, ਉਹ ਕੇਜਰੀਵਾਲ ਆਪ ਆਪਣੀ ਮਸ਼ਹੂਰੀ ਦਿੰਦਾ, ਉਹ ਕਹਿੰਦੇ ਨਾਲੇ ਲੀ- ਸਾਡੀ ਲੀਡਰੀ ਚਮਕਦੀ ਆ, ਨਾਲੇ ਅਸੀਂ ਖਰਚਾ ਬਚਾਉਂਦੇ ਆ ਜਿਹੜਾ ਕਿਸੇ ਹੋਰ ਤੋਂ ਕਰਾਉਣੀ ਆ। ਉਹੀ ਭਗਵੰਤ ਮਾਨ ਕਰਦਾ, ਸਾਰੀਆਂ ਮਸ਼ਹੂਰੀਆਂ 'ਚ ਆਪ ਖੜਾ ਹੁੰਦਾ। ਇਹ ਤੇ ਇੱਕ ਅੱਜ ਕੱਲ ਇੰਨਾ ਪ੍ਰੋਪੇਗੰਡੇ ਦਾ ਯੁੱਗ ਆ ਗਿਆ, ਇਹਨੂੰ ਕਹਿੰਦੇ ਪੋਸਟ ਟਰੁੱਥ। ਇਹਦਾ ਮਤਲਬ ਇਹ ਆ ਕਿ ਝੂਠ ਇੰਨਾ ਬੋਲੀ ਜਾਓ, ਜੇ ਉਹ ਪੱਚੀ ਪਰਸੈਂਟ ਵੀ ਚਿਪਕ ਗਿਆ ਤੇ ਸਮਝ ਲਓ ਤੁਹਾਡਾ ਬੇੜਾ ਪਾਰ ਆ, ਕਿਉਂਕਿ ਬੋਲਣਾ ਤੇ ਸੌ ਪਰਸੈਂਟ ਆ, ਪੱਚੀ ਪਰਸੈਂਟ ਵੀ ਨੈਟ ਧਰਤੀ ਤੇ ਹੈ ਹੀ ਨਹੀਂ ਜਿਹੜੀ ਚੀਜ਼, ਉਹ ਜੇ ਲੋਕ ਮੰਨ ਲੈਂਦੇ ਉਹਨਾਂ ਤੁਹਾਡਾ ਨੈਟ ਗੇਨ ਆ। ਇਹ ਕੁਝ ਚੱਲ ਰਿਹਾ। ਇਹ ਸੁਖਬੀਰ ਬਾਦਲ ਨਾਲ ਵੀ ਇੱਕ ਪੱਧਰ ਤੇ ਇਹ ਗੱਲਾਂ ਹੋਈਆਂ। ਸ਼ਾਇਦ ਉਹਨੇ ਇੰਨਾ ਕੁਝ ਨਿੱਜੀ ਤੌਰ ਤੇ ਐਜ਼ ਏ ਪਰਸਨ ਮਾੜਾ ਨਾ ਕੀਤਾ ਹੋਵੇ ਜਿੰਨਾ ਇਹ ਸਾਰਿਆਂ ਨੇ ਖਾਣ ਪੀਣ ਲਈ ਕਰਾਇਆ, ਇਹਦੇ ਮੋਢੇ ਨੂੰ ਵਰਤਿਆ ਗਿਆ ਤੇ ਅਤੇ ਹੁਣ ਆਪ ਬਾਹਰ ਚਲੇ ਗਏ। ਹੁਣ ਕਹਿੰਦੇ ਇਹਨੂੰ ਚ ਪਰਾਂ ਕਰੋ ਤਾਂ ਕਿ ਅਸੀਂ ਹੋਰ ਥੋੜਾ ਜਿਹਾ ਆਪਣਾ ਅੱਗੇ ਤੁਰੀਏ। ਮੈਨੂੰ ਇਹ ਲੱਗਦਾ ਹੋਣਾ ਇਹ ਹੈ, ਇਹ ਬੰਦੇ ਕਿਸੇ ਦੀ ਸ਼ਹਿ ਤੇ ਬਾਹਰ ਗਏ ਆ। ਤੁਸੀਂ ਦੇਖਿਓ ਉਹਨਾਂ ਦੀ ਕੋਸ਼ਿਸ਼ ਇਹ ਹੋਊਗੀ, ਇਹ ਪਹਿਲੀ ਵਾਰੀ ਨਹੀਂ ਕੋਸ਼ਿਸ਼ ਹੋਈ।
ਪਹਿਲਾਂ ਵੀ ਬਣਾਈ ਹੈ, ਟੌਹੜਾ ਸਾਹਿਬ ਨੇ ਬਣਾਈ।
ਪਹਿਲਾਂ ਟੌੜੇ ਟੌਹੜਾ ਸਾਹਿਬ ਦੀ ਛੱਡ ਦਿਓ ਗੱਲ, ਉਹ ਤੇ ਲੰਬੀ ਹੈ। ਆ ਢੀਂਡਸਿਆਂ ਨੇ ਉਹ ਕਿਸ ਕੇਂਦਰ ਦੇ ਨਾ ਨਾ ਕੇਂਦਰ ਦੇ ਇਸ਼ਾਰੇ ਤੇ ਸਾਰਾ ਕੁਝ ਕੀਤਾ ਸੀ।
ਹਾਂ, ਮਰਜ਼ ਕੀ।
ਹੁਣ ਇਹ ਹੋਰ ਨਾਲ ਚਲੇ ਗਏ ਆ, ਉਹ ਢੀਂਡਸਾ ਵੀ ਵਿੱਚ ਹੀ ਆ। ਇਹ ਵੀ ਐਵੇਂ ਨਹੀਂ, ਇਹਨਾਂ ਦਾ ਮਨ ਹੈ ਕਿ ਅਸੀਂ ਅਕਾਲੀ ਦਲ ਇੱਕ ਖੜਾ ਕਰ ਲਈਏ, ਜਿਹੜਾ ਕਿ ਲੱਗੇ ਸੁਖਬੀਰ ਦਾ ਅਕਾਲੀ ਦਲ ਪੁਰਾਣਾ, ਜਿਹਦਾ ਕੇਂਦਰ ਨਾਲ ਅਸੀਂ ਬੀਜੇਪੀ ਨਾਲ ਰਲ ਕੇ ਤੇ ਇਹਨੂੰ ਆਊਟ ਕਰ ਦਈਏ। ਇਹ ਕੋਸ਼ਿਸ਼ਾਂ ਆ। ਪੰਜਾਬ ਦੇ ਲੋਕ ਇਸ ਗੱਲ ਨੂੰ ਮਨਜ਼ੂਰ ਕਰਨਗੇ? ਐਡੇ ਬੇਵਕੂਫ ਆ ਲੋਕ, ਇਸ ਇਸ ਮੱਤ ਦੇ ਨਾਲ ਗਏ ਆ। ਪਰ ਮੈਨੂੰ ਲੱਗਦਾ ਇਹ ਤੋਂ ਪਹਿਲਾਂ ਕਿ ਇਸ ਪਹੁੰਚਣਿਆਂ ਨੂੰ ਪਹੁੰਚਣ, ਇਹਨਾਂ ਨੇ ਆਪ ਹੀ ਮਿਹਨਤ ਕਰਕੇ ਆਪਣੀ ਹਵਾ ਆਪ ਹੀ ਕੱਢ ਲਈ ਆ, ਕਿਉਂਕਿ ਜਿਸ ਢੰਗ ਨਾਲ ਤੌਰ ਤਰੀਕੇ ਨਾਲ ਗਏ ਉਹ ਕੋਈ ਪੋਲੀਟੀਕਲੀ ਬਹੁਤ ਮੈਚੁਰ ਤਰੀਕਾ ਨਹੀਂ ਸੀ।
ਠੀਕ ਹੈ, ਧੰਨਵਾਦ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਸ਼ੁਕਰੀਆ।
ਤਾਂ ਬਿਲਕੁਲ ਪ੍ਰੋਫੈਸਰ manjit singh ਹੁਣਾਂ ਨੇ ਸਾਰੀ ਸਥਿਤੀ ਜਿਹੜੀ ਆ ਆਉਣ ਵਾਲੇ ਸਮੇਂ ਦੀ ਵੀ ਸਪਸ਼ਟ ਕੀਤੀ ਆ ਕਿ ਕਿਵੇਂ ਜੇਕਰ ਅਕਾਲੀ ਦਲ ਰਿਵਾਈਵ ਕਰ ਸਕਦਾ ਤੇ ਉਹ ਕਿਵੇਂ ਹੋ ਸਕਦਾ। ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਕੀ ਉਹ ਹੁਣ ਜਿਵੇਂ ਅੱਜ ਮੀਟਿੰਗ ਆ ਕਿ ਅਗਲਾ ਐਕਸ਼ਨ ਲੈਂਦੇ ਨੇ ਕੋਈ ਜਾਂ ਪ੍ਰਧਾਨਗੀ ਤੋਂ ਅਸਤੀਫਾ ਦਿੰਦੇ ਨੇ? ਜੇ ਪ੍ਰਧਾਨਗੀ ਤੋਂ ਅਸਤੀਫਾ ਦਿੰਦੇ ਨੇ ਤਾਂ ਫਿਰ ਬਾਗੀਆਂ ਕੋਲ ਕੀ ਸਵਾਲ ਜਿਹੜੇ ਨੇ ਅਗਲੇ ਰਹਿ ਜਾਣਗੇ ਕਿ ਬਾਗੀ ਜਿਹੜੇ ਨੇ ਵਾਪਸ ਅਕਾਲੀ ਦਲ ਦੇ ਵਿੱਚ ਆਉਣ ਲਈ ਫਿਰ ਤਰਲੋ ਮੱਛੀ ਹੋਣਗੇ ਜਾਂ ਫਿਰ ਹੁਣ ਅਗਲੀ ਜਿਹੜੀ ਆ ਰਣਨੀਤੀ ਕੀ ਹੋਵੇਗੀ ਬਾਗੀਆਂ ਦੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਲਈ ਦਿਓ ਇਜਾਜ਼ਤ, ਕੈਮਰਾਮੈਨ ਜਗਰੂਪ singh ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh.